ਬਾਬਾ ਨੰਦ ਸਿੰਘ ਜੀ ਦਾ ਸਤਾਈਵਾਂ ਬਚਨ, ਜਿਸ ਦੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੂਰੀ ਨਹੀਂ ਪਈ, ਉਸ ਦੀ ਕਿਤੋਂ ਵੀ ਪੂਰੀ ਨਹੀਂ ਪੈ ਸਕਦੀ। ਬਾਬਾ ਨੰਦ ਸਿੰਘ ਜੀ ਦਾ ਅਠਾਈਵਾਂ ਬਚਨ, ਨਿਮਰਤਾ ਰੱਖਣ ਨਾਲ ਬਿਪਤਾ ਦਾ ਸਮਾਂ ਟਲ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਦਾ ਉਨੱਤੀਵਾਂ ਬਚਨ, ਭਾਈ ਘਰ ਅਖੰਡ ਪਾਠ ਜਾਂ ਸਹਿਜ ਪਾਠ ਰੱਖਿਆ ਹੋਵੇ ਤਾਂ ਪਾਠੀ ਦੀ ਰੱਜ ਕੇ ਸੇਵਾ ਕਰਨੀ ਚਾਹੀਦੀ ਹੈ। ਪਾਠੀ ਦੀ ਸੇਵਾ ਗੁਰੂ ਦੀ ਸੇਵਾ ਹੈ, ਕਿਉਂਕਿ ਪਾਠੀ ਨੇ ਗੁਰੂ ਸਾਹਿਬਾਨ ਦੀ ਸੇਵਾ ਕਰਨੀ ਹੈ ਅਤੇ ਆਪਾਂ ਪਾਠੀ ਦੀ ਸੇਵਾ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ ਹਨ। ਬਾਬਾ ਨੰਦ ਸਿੰਘ ਜੀ ਦਾ ਤੀਹਵਾਂ ਬਚਨ, ਦੂਜੇ ਦੇ ਨੁਕਸ ਨਾ ਦੇਖੋ, ਆਪਣੇ ਨੁਕਸਾਂ ਵਿੱਚ ਝਾਤੀ ਮਾਰੋ ਤੇ ਕੱਢੋ। ਬਾਬਾ ਨੰਦ ਸਿੰਘ ਜੀ ਦਾ ਇਕੱਤੀਵਾਂ ਬਚਨ, ਇਕੱਲੀ ਕਿਸਮਤ ਹੀ ਸਭ ਕੁਝ ਨਹੀਂ, ਉੱਦਮ ਵੀ ਜ਼ਰੂਰੀ ਹੈ। ਬਾਬਾ ਨੰਦ ਸਿੰਘ ਜੀ ਦਾ ਬੱਤੀਵਾਂ ਬਚਨ, ਜਿਸ ਘਰ ਵਿੱਚ ਦਿਨ ਦੀ ਸ਼ੁਰੂਆਤ ਬਾਣੀ ਤੋਂ ਹੁੰਦੀ ਹੈ, ਉਸ ਘਰ ਵਿੱਚ ਜੰਤਰਾਂ ਮੰਤਰਾਂ ਜਾਂ ਜਾਦੂ ਟੂਣਿਆਂ ਨੂੰ ਸੁਆਹ ਦੇ ਡੱਬੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਬਾਬਾ ਨੰਦ ਸਿੰਘ ਜੀ ਦਾ ਤੇਤੀਵਾਂ ਬਚਨ, ਸਭ ਦਾਤਾਂ ਦੇ ਦੁੱਖ ਦਰਦਾਂ ਦੀ ਨਿਵਰਤੀ ਲਈ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨੀ। ਇਸੇ ਭਾਵਨਾ ਨਾਲ ਹਰੇਕ ਪਦਾਰਥ ਗ੍ਰਹਿਣ ਕਰਨ ਤੇ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੇਸ਼ ਕਰਨਾ ਤੇ ਛਕਣ ਵਾਲੀਆਂ ਵਸਤੂਆਂ ਦਾ ਭੋਗ ਲਗਾਉਣਾ, ਕਿਉਂਕਿ ਸਤਿਗੁਰਾਂ ਨੂੰ ਪਦਾਰਥ ਨਹੀਂ, ਭਾਵਨਾ ਚਾਹੀਦੀ ਹੈ। ਬਾਬਾ ਨੰਦ ਸਿੰਘ ਜੀ ਦਾ ਚੌਂਤੀਵਾਂ ਬਚਨ, ਜੇਕਰ ਸਿੱਖ ਦੀ ਇਤਨੀ ਸਮਰੱਥਾ ਨਹੀਂ ਕਿ ਅਰਦਾਸ ਕਰਨ ਵੇਲੇ ਕਿਸੇ ਤਰ੍ਹਾਂ ਦਾ ਪ੍ਰਸ਼ਾਦ ਕਰਵਾ ਸਕੇ ਤਾਂ ਆਪਣੇ ਗੁਰੂ ਲਈ ਪੰਜ ਦਾਤਣਾਂ ਹੀ ਹੱਥ 'ਚ ਲੈ ਕੇ ਜਾਵੇ, ਪਰ ਖਾਲੀ ਹੱਥ ਨਾ ਜਾਵੇ। ਬਾਬਾ ਨੰਦ ਸਿੰਘ ਜੀ ਦਾ ਪੈਂਤੀਵਾਂ ਬਚਨ, ਜੇ ਬੇਨਤੀ ਕਰਨੀ ਹੈ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕਰੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰ ਨਾਜ਼ਰ ਸਤਿਗੁਰ ਹਨ। ਬਾਬਾ ਨੰਦ ਸਿੰਘ ਜੀ ਦਾ ਛੱਤੀਵਾਂ ਬਚਨ, ਤੁਸੀਂ ਬਾਣੀ ਪੜ੍ਹੋ, ਇਹ ਪਾਪਾਂ ਨੂੰ ਸਾੜ ਦੇਵੇਗੀ ਤੇ ਮਨ ਟਿਕ ਜਾਵੇਗਾ। ਬਾਬਾ ਨੰਦ ਸਿੰਘ ਜੀ ਦਾ ਸੈਂਤੀਵਾਂ ਬਚਨ, ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਹੈ, ਪਰ ਕਰਮਾਂ ਵਾਲੇ ਲੈਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।